ਹਾਂਜੀ ਦੋਸਤੋ, Sidhu Dairy Farm Mansa 'ਚ ਤੁਹਾਡਾ ਸਭ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਅਮਨਦੀਪ ਸਿੰਘ।
ਅਮਨਦੀਪ ਸਿੰਘ। ਪਿੰਡ ਕਿਹੜਾ ਜੀ?
ਕੁੱਲੜ ਖੁਰਦ।
ਫੋਨ ਨੰਬਰ ਕਿੰਨਾ ਹੈ?
9855851350।
ਜੀ, ਆਪਣੀ ਜੋ ਪਿੱਛਾ ਦਿਖਾ ਰਹੀ ਹੈ, ਉਹ ਮੱਝ ਹੈ ਜਾਂ ਗਾਂ ਹੈਗੀ?
ਝੋਟੀ ਹੈ ਪਹਿਲਣ।
ਪਹਿਲਣ ਝੋਟੀ ਹੈ। ਸੂਈ ਹੋਈ ਜਾਂ ਸੂਣ ਵਾਲੀ ਹੈ? ਸੂਣ ਵਾਲੀ ਹੈ ਫਿਰ ਪਹਿਲਣ ਝੋਟੀ। ਅੱਛਾ, ਤੇ ਕਿੰਨਾ ਟਾਈਮ ਪਿਆ ਸੂਣ ਦਾ?
3 ਮਹੀਨੇ।
3 ਮਹੀਨੇ। ਤੇ ਇਹ ਤੁਸੀਂ ਵੀਡੀਓ ਦੇਖੀ ਹੈ ਜਾਂ ਪਹਿਲਾਂ ਦਵਾਈ ਯੂਜ਼ ਕੀਤੀ ਹੈ ਜਾਂ ਕਿਸੇ ਨੇ ਦੱਸਿਆ ਜੀ?
ਦੱਸਿਆ ਜੀ।
ਦੱਸਿਆ। ਉਹਨਾਂ ਨੇ ਵਰਤੀ ਹੈ ਦਵਾਈ ਜਾਂ ਵੈਸੀ ਵੀਡੀਓ ਦੇਖੀ ਉਹਨਾਂ ਨੇ?
ਉਹਨਾਂ ਨੇ ਦੱਸਿਆ ਜੀ ਵੀ ਵਰਤੀ ਹੈ ਦਵਾਈ।
ਉਹਨਾਂ ਦਾ ਪਸ਼ੂ ਠੀਕ ਹੈ?
ਠੀਕ ਹੈ ਬਿਲਕੁਲ।
ਬਈ ਜਾਣੀ ਕਿ ਤੁਸੀਂ ਤਾਂ ਹਜੇ ਪਹਿਲੀ ਵਾਰ ਵਰਤ ਰਹੇ ਹੋ?
ਹਾਂ।
ਵਰਤੇ ਤੋਂ ਰਿਜ਼ਲਟ ਦੱਸੋਗੇ?
ਪਹਿਲੀ ਵਾਰ ਵਰਤ ਰਹੇ ਹਾਂ।
ਵੀ ਤੁਸੀਂ ਤਾਂ ਰਿਜ਼ਲਟ ਵਰਤੇ ਦੱਸੋਗੇ?
ਹਾਂ, ਵਰਤੇ ਤੋਂ।
ਠੀਕ ਹੈ। ਤੇ ਦਿਨ ਵਿੱਚ ਇੱਕ ਵਾਰ ਦਵਾਈ ਦੇਣੀ ਹੈ ਜੀ। ਪਹਿਲੇ ਦਿਨ 250 ਗ੍ਰਾਮ, ਦੂਸਰੇ ਦਿਨ 250 ਗ੍ਰਾਮ।
ਠੀਕ ਹੈ।
ਠੀਕ ਹੈ ਜੀ। ਤੇ ਤੀਸਰੇ ਦਿਨ ਫੋਨ ਕਰਨਾ।
ਅੱਛਾ ਜੀ।
ਠੀਕ ਹੈ ਜੀ। ਅੱਜ 250 ਗ੍ਰਾਮ ਦੇ ਦਿਓ, ਸਵੇਰੇ 250 ਗ੍ਰਾਮ ਦੇ ਦਿਓ। ਤੇ ਇੱਕ ਦਵਾਈ ਫਰਿੱਜ ਦੇ ਵਿੱਚ ਰੱਖਣੀ, ਸਿਲਵਰ ਜਾਂ ਸਟੀਲ ਦੇ ਭਾਂਡੇ 'ਚ, ਆ ਪੈਕਟ 'ਚੋਂ ਬਾਹਰ ਕੱਢ ਕੇ।
ਠੀਕ ਹੈ ਜੀ।
ਠੀਕ ਹੈ। ਉਹਨੂੰ ਨੰਗਾ ਰੱਖਣਾ, ਢੱਕਣਾ ਨਹੀਂ ਫਰਿੱਜ ਦੇ ਵਿੱਚ।
ਠੀਕ ਹੈ।
ਕਿਸੇ ਸਿਲਵਰ ਜਾਂ ਸਟੀਲ ਦੇ ਬਰਤਨ 'ਚ ਰੱਖ ਦਿਓ, ਢੱਕਣਾ ਨਹੀਂਗਾ। ਜਾਂ ਏਸੀ ਰੂਮ 'ਚ ਰੱਖ ਸਕਦੇ ਆ, ਜਿਵੇਂ ਬੱਠਲ ਵਗੈਰਾ ਤਸਲੇ 'ਚ ਕਹਿੰਦੇ ਆਪਾਂ।
ਠੀਕ ਹੈ।
ਉਹਦੇ ਵਿੱਚ ਖੁੱਲੀ ਰੱਖਣੀ, ਢੱਕਣੀ ਨਹੀਂ। ਪਾਈਆ ਅੱਜ ਦੇ ਦਿਓ, ਪਾਈਆ ਸਵੇਰੇ, ਤੇ ਪਰਸੋਂ ਨੂੰ ਮੈਨੂੰ ਫੋਨ ਕਰਨਾ ਹੈ। ਮੱਕੀ ਦਾ ਅਚਾਰ ਤੇ ਬਾਜਰਾ ਪਾਉਣਾ ਨਹੀਂਗਾ।
ਠੀਕ।
ਤੇ ਹੋਰ ਤੁਸੀਂ ਜੋ ਮਰਜ਼ੀ ਪਾ ਸਕਦੇ ਹੋਗੇ।
ਠੀਕ ਹੈ ਜੀ।
ਜੋ ਮਰਜ਼ੀ, ਮੰਨ ਲਓ ਹਰਾ ਚਾਰਾ ਪਾਓ, ਜੋ ਮਰਜ਼ੀ ਵੰਡ ਵਣੇਵਾ ਪਾਓ, ਕੋਈ ਚੱਕਰ ਨਹੀਂ, ਜੋ ਮਰਜ਼ੀ ਪਾਓ।
ਠੀਕ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ।